ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਜਿਵੇਂ ਕਿ ਰੂਟੀਨਸ ਅਸੀਂ ਆਪਾ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਬੋਡੀ ਡਿਪਾਰਟਮੈਂਟ ਵਲੋਂ ਅਸੀਂ ਆਪਾ ਪੂਰੀ ਕਮੇਟੀ ਕਾਰਪੋਰੇਸ਼ਨ ਇਨਸਪੈਕਸ਼ਨ ਕਰਦੇ ਕਰਦੇ ਰਹੀ ਸੀ ਆਪਾਂ ਤੇ ਅੱਜ ਅਸੀਂ ਪਹੁੰਚੇ ਆ ਪਟਿਆਲਾ ਤੇ ਅਸੀਂ ਤਕਰੀਬਨ 7 ਵਜੇ ਅਸੀਂ ਇੱਥੇ ਆ ਗਏ ਆ ਤੇ ਸਾਡਾ ਪੂਰਾ ਡਿਪਾਰਟਮੈਂਟ ਮਿਸਟਰ ਸਾਹਿਬ ਡੀਸੀ ਸਾਹਿਬਾਨ ਸਾਡਾ ਬੇਰ ਸਾਹਿਬਾਨ ਤੇ ਜਿੰਨੇ ਵੀ ਅਹੁਦੇਦਾਰ ਹੈ ਸਾਡੇ ਸਾਡੇ ਨਾਲ ਨੇ ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅੱਜ ਦੇਖੇ ਇਥੇ ਆ ਗਏ ਅਜ ਪਟਿਆਲਾ ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ ਨਾਮੀ ਸ਼ਹਿਰ ਹੈਗਾ ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖੇ ਬੜੇ ਮੈਨੂੰ ਨਮੋਸ਼ੇ ਹੋਈ ਆ ਆਈ ਐਮ ਰੀਅਲੀ ਵੈਰੀ ਐਬਸੈਟ ਬੈਕ ਮਿਸ਼ਨ ਸਾਹਿਬਰੇ ਨਾਲ ਹੀ ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਕਿ ਜਿਹੋ ਜਿਹੇ ਸਾਲੋਂ ਸ਼ਾਹਵਾਸੀ ਪਟਿਆਲਾ ਸਾਫ਼ ਸੁਥਰਾ ਹੋਊਗਾ ਪਰ ਇਹੋ ਜੇ ਸਾਲੂ ਹਾਲਾਤ ਨਹੀਂ ਮਿਲੇ ਮੈਂ ਕਹੂੰਗਾ ਕਿ ਅਜੇ ਕੀ ਜਿਹੜੀਆਂ ਛੋਟੀਆਂ ਕਬੇਟੀਆਂ ਹੁੰਦੀਆਂ ਉਹਦੇ ਚ ਇਹਨਾਂ ਵੱਧ ਸਵਾਈ ਹੁੰਦੀ ਆ ਤੇ ਮੈਂ ਅੱਜ ਕਹੂੰਗਾ ਕਿ ਜਿੱਦ ਨੇ ਵੀ ਸਾਡੇ ਅਫਸਰ ਸਹਿਬਾਨ ਨੇ ਇਹ ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ ਚ ਮੈਂ ਕਹਿ ਕੇ ਜਾ ਰਿਹਾ ਵਾਰਨਿੰਗ ਦੇ ਕੇ ਜਾ ਰਿਹਾ ਕੱਲ ਤੋਂ ਨਹੀਂ ਅੱਜ ਤੋਂ ਹੀ ਕੰਮ ਤੇ ਲੱਗ ਜਾਓ ਠੀਕ ਹੈ ਨਹੀਂ ਤਾਂ ਜੋ ਮੈਂ ਜੋ ਮੇਰਾ ਐਕਸ਼ਨ ਹੋਊਗਾ ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ ਤੇ ਮੈਨੂੰ रिजल्ट्स ਚਾਹੀਦੇ ਨੇ ਤੇ ਅੱਜ ਤੋਂ ਐਕਸ਼ਨ ਲੱਗ ਜਣ ਜਿੰਨੇ ਵੀ ਸਫਾਈ ਹੈਗੀ ਉਹ ਜਿੰਨੇ ਵੀ ਸਾਈਟਸ ਦੇਖੀ ਅਸੀਂ ਆ ਪਤਾ ਜੀਵੀ ਪੁਆਇੰਟ 1.40 ਸੈਕੰਡਰੀ ਪੁਆਇੰਟ 1 ਤੇ ਅਸੀਂ ਚਾਹੁੰਦੇ ਕਿ ਪੂਰੇ ਸਾਫੋਂ ਮੈਂ ਅਗੇਨ ਮੈਂ ਵਿਸ਼ਵਾਸ ਦਿੰਦਾ ਪਟਿਆਲਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾਂ ਵਿਜ਼ਿਟ ਕਰਾਂਗੇ ਸਰਪ੍ਰਾਈਜ਼ ਕਰਾਂਗੇ ਤੇ ਜੋ ਗੰਦਗੀ ਅਸੀਂ ਦੇਖੀ ਮੈਂ ਮੈਂ ਆਸ ਕਰਦਾ ਇਹਨਾਂ ਅਫਸਰਾਂ ਕੋਲ ਡਿਪਾਰਟਮੈਂਟ ਕੋਲ ਕਿ ਉਹ ਨਹੀਂ ਕਰੋਗੇ ਨਹੀਂ ਤਾਂ ਮੇਰੇ ਕੋ ਬਹੁਤ سارے ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪਾਂ ਕਰਾਂਗੇ ਆਪਾਂ ਮੇਰੀ ਇਹ ਵਾਰਨਿੰਗ ਹੈ ਕਿ ਮਿਸਟਰ ਸਾਹਿਬ ਜੀ ਮੇਰ ਸਾਹਿਬ ਦੇਖੋ ਬਦਲ ਗਏ ਬਹੁਤ ਹੀ ਮੈਨੂੰ ਨਮਸ਼ੀ ਹੋਈ ਹੈ ਮਤਲਬ ਕਿ ਆਮ ਰੀਅਲੀ ਵੈਰੀ ਅਫਸਰ ਜੋ ਹਾਲਾਤ ਦੇਖਿਆ ਜੇ ਤੇ ਇਦਾਂ ਦੇ ਉੱਪਰ ਮੌਨਸੂਨ ਸੀਜ਼ਨ ਆ ਮੱਛੀ ਮੱਛਰ ਹੋ ਗਿਆ ਮੱਛੀ ਹੋ ਗਿਆ ਡੈਰੀਆ ਹੋ ਗਿਆ ਡੇਂਗੂ ਅਗੇ ਸ਼ੁਰੂ ਹੋ ਜਾਣਾ ਤੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ ਬੜੇ ਹਾਲਾਤ ਮਾੜੇ ਹੋ ਸਕਦੇ ਤੇ ਮੈਂ ਇਹ ਕਹੂੰਗਾ ਕਿ ਇਹ ਨੂੰ ਸੀਰੀਅਸਲੀ ਉਹਨੇ ਸੀਰੀਅਸ ਨਹੀਂ ਅੱਜ ਤੋਂ ਹੀ ਤੁਸੀਂ ਆ ਸਰਾਂ ਲੱਗੇ ਜੀ ਸਰਾਂ ਲੱਗੇ